Hello students, welcome to Tru Ways platform. Students, ਜੇਕਰ ਤੁਸੀਂ ਆਪਦੀ ਤਿਆਰੀ ਨੂੰ ਪਰਖਣਾ ਚਾਹੁੰਦੇ ਹੋ, ਤੁਹਾਡੇ ਲਈ ਲੈ ਕੇ ਆਈ ਹਾਂ ਪਰਖ Scholars Test, ਜੋ ਕਿ ਸਾਡੀ ਸੀਰੀਜ਼ ਦਾ ਫੋਰਥ ਟੈਸਟ ਰਹੇਗਾ। ਟੈਸਟ ਦੀ ਡੇਟ ਇਕੱਤੀ ਮਈ ਦੋ ਹਜ਼ਾਰ ਪੱਚੀ ਰਹੇਗੀ। ਟੈਸਟ ਦਾ ਟਾਈਮ ਸਵੇਰ ਦੇ ਦਸ ਵਜੇ ਰਹੇਗਾ। ਗੱਲ ਕਰਦੇ ਹਾਂ ਸਿਲੇਬਸ ਦੇ ਬਾਰੇ। ਸਿਲੇਬਸ ਆਮ ਕੰਪੀਟੀਟਿਵ ਐਗਜ਼ਾਮ ਵਾਂਗ ਹੀ ਰਹੇਗਾ। General knowledge and current affair, logical reasoning and mental ability, Punjab history and culture, Punjabi, English ਤੇ ਆਈਸੀਟੀ ਦੇ ਕੁਐਸਚਨ ਰਹਿਣਗੇ। ਗੱਲ ਕਰਦੇ ਹਾਂ ਐਗਜ਼ਾਮ ਪੈਟਰਨ ਦੇ ਬਾਰੇ। ਐਗਜ਼ਾਮ ਪੈਟਰਨ ਦੋ ਪਾਰਟਸ ਦੇ ਵਿੱਚ ਰਹੇਗਾ, paper A and paper B। Paper A Punjabi the paper ਰਹੇਗਾ, ਵੇਟੇਜ ਦਸ ਮਾਰਕਸ ਦੀ ਰਹੇਗੀ। ਪੇਪਰ B ਦੇ ਵਿੱਚ general knowledge and current affair, Punjab history and culture the weightage twenty-one marks the, logical reasoning and mental ability twenty-one marks, English five marks, I C T three marks ਦੀ ਰਹੇਗੀ। Free registration for first twenty-five students. ਵੈਸੇ ਐਗਜ਼ਾਮ ਦੀ ਰਜਿਸਟ੍ਰੇਸ਼ਨ ਫੀਸ ਦੋ ਸੌ ਰੁਪੀਸ ਹੈ। ਫਸਟ ਪੱਚੀ ਸਟੂਡੈਂਟਸ ਨੂੰ ਐਗਜ਼ਾਮ ਵਾਲੇ ਦਿਨ ਉਹਨਾਂ ਦੀ ਫੀਸ ਰਿਫੰਡ ਕਰ ਦਿੱਤੀ ਜਾਏਗੀ। ਲਿਮਿਟਿਡ ਸੀਟਸ ਨੇ ਸਟੂਡੈਂਟਸ, ਅੱਜ ਹੀ ਇਨਰੋਲ ਕਰਵਾਓ। ਜੇਕਰ ਆਪਾਂ ਗੱਲ ਕਰਦੇ ਹਾਂ, ਫਰਸਟ ਪ੍ਰਾਈਜ਼ ਇਕਤਾਲੀ ਸੌ, ਸੈਕਿੰਡ ਪ੍ਰਾਈਜ਼ ਇੱਕੀ ਸੌ, ਥਰਡ ਪ੍ਰਾਈਜ਼ ਗਿਆਰਾਂ ਸੌ ਤੇ ਹੋਰ ਵੀ ਬਹੁਤ ਸਾਰੇ ਸਰਪ੍ਰਾਈਜ਼ ਗਿਫਟ। ਬਟ ਸਟੂਡੈਂਟਸ, ਤੁਸੀਂ ਕ੍ਰਾਈਟੇਰੀਆ ਯਾਦ ਰੱਖਣਾ ਹੈ, ਤੇਂਤੀ ਪਰਸੈਂਟ ਐਟਲੀਸਟ ਤੁਹਾਨੂੰ ਲੈਣਾ ਪੈਣਾ ਐਗਜ਼ਾਮ ਨੂੰ ਕੁਆਲੀਫਾਈ ਕਰਨ ਦੇ ਲਈ ਤੇ ਪ੍ਰਾਈਜ਼ ਦੇ ਲਈ ਐਲੀਜੀਬਲ ਹੋਣ ਦੇ ਲਈ। ਸਟੂਡੈਂਟਸ, ਜੇਕਰ ਤੁਸੀਂ ਐਗਜ਼ਾਮ ਦੇਣਾ ਚਾਹੁੰਦੇ ਹੋ, ਤੁਸੀਂ ਇਨਰੋਲ ਕਰਵਾਓ। ਤੁਸੀਂ ਖੁਦ ਆ ਕੇ ਵੀ ਆਪਦੀ ਰਜਿਸਟ੍ਰੇਸ਼ਨ ਕਰਵਾ ਸਕਦੇ ਹੋ। ਜੇਕਰ ਤੁਸੀਂ ਨਹੀਂ ਆ ਸਕਦੇ ਤਾਂ ਤੁਸੀਂ ਦਿੱਤੇ ਗਏ ਨੰਬਰ ਤੇ ਕੰਟੈਕਟ ਕਰਕੇ ਵੀ ਆਪਦੀ ਰਜਿਸਟ੍ਰੇਸ਼ਨ ਕਰਵਾ ਸਕਦੇ ਹੋ, ਛਿਹੱਤਰ ਪੰਜ ਸੌ ਉਨਾਸੀ ਤੇ ਬਹੱਤਰ ਪੰਜ ਸੌ ਉਨਾਸੀ ਤੇ। Thank you ਜੀ।